Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਜਿਹੜੀ ਗੱਦਿਆਂ ਦੀ ਸੇਵਾ ਵਾਸਤੇ ਆਪਾਂ ਸੰਗਤ ਨੂੰ ਬੇਨਤੀ ਕੀਤੀ ਸੀ, ਪੋਸਟ ਵੀ ਸ਼ੇਅਰ ਕੀਤੀ ਸੀ, ਤਿੰਨ ਸੌ ਗੱਦਾ ਸਲੀਪ ਵੈਲ ਕੰਪਨੀ ਦਾ ਇਹ ਗੱਦਾ ਮੰਗਾਇਆ ਸੀ ਜੀ, ਜਿਹੜਾ ਚਾਰ ਇੰਚ ਮੋਟਾ ਸੀਗਾ ਤੇ ਬੱਤੀ ਡੈਂਸਿਟੀ ਦਾ ਸੀਗਾ ਇਹ ਗੱਦਾ। ਤੇ ਇਹਦੀ ਅਠੱਤੀ ਸੌ ਰੁਪਈਆ ਕੀਮਤ ਪਈ ਆ ਨਾ ਜੀ ਆਪਾਂ ਨੂੰ, ਹਨਾ ਜੀ? ਕਿੰਨੇ ਦਾ ਪਿਆ ਜੀ?
ਛੱਤੀ ਸੌ ਰੁਪਏ ਦਾ ਜੀ।
ਛੱਤੀ ਸੌ ਰੁਪਏ ਦਾ, ਛੱਤੀ ਸੌ ਰੁਪਏ ਦਾ ਸਾਨੂੰ ਇੱਕ ਗੱਦਾ ਪਿਆ ਜੀ ਇਹ। ਤੇ ਇਹ ਬੇਨਤੀ ਕੀਤੀ ਸੀ ਭੈਣਾਂ ਭਰਾਵਾਂ ਨੂੰ ਵੀ ਜੇ ਕੋਈ ਪੰਜ, ਕੋਈ ਦਸ ਗੱਦੇ, ਕੋਈ ਪੰਦਰਾਂ ਗੱਦਿਆਂ ਦੀ ਕੋਈ ਸੇਵਾ ਕਰਾ ਸਕਦਾ ਤਾਂ ਤਿੰਨ ਸੌ ਗੱਦਾ ਚਾਹੀਦਾ ਸੀ ਆਪਾਂ ਨੂੰ। ਤੇ ਉਸ ਦਿਨ ਪੋਸਟ ਪਾਤੀ ਸੀ, ਕੁਛ ਵੀਰਾਂ ਦੇ ਫੋਨ ਵੀ ਆਏ ਸੀਗੇ। ਬਾਹਠ ਹਜ਼ਾਰ ਰੁਪਈਆ ਹਨਾ, ਤਰੇਹਠ ਹਜ਼ਾਰ ਰੁਪਈਆ ਉੱਥੇ ਜਮ੍ਹਾਂ ਵੀ ਹੋ ਗਿਆ ਸੀ ਵੀਰੇ ਉਹਨਾਂ ਕੋਲੇ ਦੁਕਾਨ ਤੇ। ਧੰਨਵਾਦ ਕਰਦੇ ਹਾਂ ਬਾਈ ਹੁਣਾਂ ਦਾ ਜਿਨ੍ਹਾਂ ਨੇ ਆਰਡਰ ਕੀਤਾ ਹੋਇਆ ਸੀ ਸਾਡਾ, ਹਜੇ ਬਾਹਠ ਹਜ਼ਾਰ ਰੁਪਈਆ ਹੀ ਪਹੁੰਚਿਆ ਇਹਨਾਂ ਕੋਲੇ ਤੇ ਇਹਨਾਂ ਨੇ ਸਾਨੂੰ ਤਿੰਨ ਸੌ ਗੱਦਾ ਇੱਥੇ ਪਹੁੰਚਦਾ ਕਰਤਾ ਵਾ। ਤੇ ਅਸੀਂ ਹੋਰ ਵੀ ਜਿਹੜੇ ਭੈਣ ਭਰਾ ਨੇ ਸਾਡੇ ਨਾਲ ਜੁੜੇ ਹੋਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉੱਥੇ ਤੁਸੀਂ, ਤੁਹਾਡਾ ਦਫ਼ਤਰ ਹੈਗਾ
ਭਾਰਤ ਨਗਰ ਚੌਂਕ, ਡਾਇਮੰਡ ਫਰਨੀਚਰਸ।
ਭਾਰਤ ਨਗਰ ਚੌਂਕ ਦੇ ਵਿੱਚ ਡਾਇਮੰਡ ਫਰਨੀਚਰ 'ਚ ਆ ਇਹਨਾਂ ਦਾ ਬਾਈ ਹੁਣਾਂ ਦਾ ਆਫਿਸ ਆ ਉੱਥੇ। ਉੱਥੋਂ ਇਹ ਸਾਡੇ ਕੋਲੇ ਗੱਦਾ ਪਹੁੰਚਿਆ ਤਿੰਨ ਸੌ। ਉੱਥੇ ਤੁਸੀਂ ਸਿੱਧੀ ਸੇਵਾ ਕੋਈ ਜਮ੍ਹਾਂ ਕਰਾ ਸਕਦੇ ਹੋ, ਕੋਈ ਦਸ, ਪੰਦਰਾਂ, ਵੀਹ, ਜਿੰਨੀ ਵੀ ਤੁਹਾਨੂੰ ਪ੍ਰਮਾਤਮਾ ਨੇ ਹਿੰਮਤ ਬਖਸ਼ੀ ਆ ਉਹਨਾਂ ਗੱਦਿਆਂ ਦੀ। ਇਹ ਅੰਦਰ ਪਹਿਲਾਂ ਤਾਂ ਮੰਜੇ ਲਾਏ ਹੋਏ ਸੀ ਸਾਡੇ, ਤੁਸੀਂ ਦੇਖਿਆ ਦੌਣ ਵਾਲੇ ਜਿਹੜੇ ਨਾਈਲੋਨ ਦੇ ਮੰਜੇ ਹੁੰਦੇ ਆਮ ਘਰਾਂ ਦੇ ਵਿੱਚ ਆਪਣੇ, ਉਹੀ ਮੰਜਾ ਵਰਤਦੇ ਸੀ ਅਸੀਂ। ਹੁਣ ਅਸੀਂ ਸਾਰੇ ਮੰਜੇ ਚੱਕ ਕੇ ਨਵੀਂ ਬਿਲਡਿੰਗ ਦੇ ਵਿੱਚ ਸਾਰੇ ਬੈੱਡ ਲਗਾ ਰਹੇ ਹਾਂ। ਤੇ ਨਵੀਂ ਬਿਲਡਿੰਗ ਦੇ ਵਿੱਚ ਜਿਹੜੇ ਤਿੰਨ ਫਲੋਰ ਆ ਉਹ ਤਾਂ ਆਲਮੋਸਟ ਭਰ ਗਏ ਨੇ। ਇੱਕ ਥੱਲੇ ਵਾਲਾ ਫਲੋਰ ਬੀਬੀਆਂ ਦੇ ਕੋਲੇ ਆ, ਇੱਕ ਉੱਪਰਲੇ ਫਲੋਰ ਦੀ ਅੱਧੀ ਬਿਲਡਿੰਗ ਬੀਬੀਆਂ ਕੋਲੇ ਆ, ਤੇ ਬਾਕੀ ਡੇਢ ਫਲੋਰ ਬੀਬੀਆਂ ਕੋਲੇ ਭਰ ਗਿਆ ਤੇ ਡੇਢ ਫਲੋਰ ਬਾਪੂਆਂ ਦੇ ਵੀਰਾਂ ਦੇ ਨਾਲ ਭਰ ਗਿਆ। ਤੇ ਇੱਕ ਫਲੋਰ ਹਜੇ ਹੋਰ ਆ ਜਿਹੜਾ ਉਹ ਵੀਰਾਂ ਤੇ ਬਜ਼ੁਰਗਾਂ ਵਾਸਤੇ ਹੁਣ ਤਿਆਰ ਪਿਆ, ਬਸ ਆ ਗੱਦੇ ਲੱਗਣਗੇ ਤੇ ਉਸ ਤੋਂ ਬਾਅਦ ਉੱਪਰ ਰਿਹਾਇਸ਼ ਹੋਣੀ ਸ਼ੁਰੂ ਹੋ ਜੂ ਜਿਹੜੇ ਥੱਲੇ ਸਾਡੇ ਮੈਂਬਰ ਰਹਿੰਦੇ ਨੇ। ਤੇ ਹੁਣ ਇਹ ਗੱਦਿਆਂ ਦੇ ਕਵਰ ਚੜ੍ਹਨਾ, ਰੈਕਸਨ ਦਾ ਕਵਰ ਚੜ੍ਹਨਾ, ਜਿਵੇਂ ਲੈਦਰ ਹੁੰਦੀ ਆ ਉੱਦਾਂ ਦੇ ਕਵਰ। ਅੱਗੇ ਪਿਛਲੀ ਵਾਰ ਵੀ ਅਸੀਂ ਗੱਦੇ ਜਿਹੜੇ ਤਿਆਰ ਕਰਾਏ ਸੀਗੇ ਉਦੋਂ ਵੀ ਕਰੀਬ ਡੇਢ ਸੌ ਗੱਦਾ ਤਿਆਰ ਕਰਾਇਆ ਸੀ, ਬੈੱਡ ਲੱਗੇ ਹੋਏ ਆ ਥੱਲੇ ਵਾਲੇ ਪਾਸੇ, ਤੇ ਉਹ ਵੀ ਅਸੀਂ ਇੱਥੇ ਹੀ ਤਿਆਰ ਕਰਾਇਆ ਸੀ। ਮਜ਼ਬੂਤ ਆ, ਬਹੁਤ ਵਧੀਆ ਗੱਦੇ ਬਣੇ ਆ ਉਹ। ਤੇ ਇਸ ਵਾਰ ਵੀ ਅਸੀਂ ਇਹੀ ਸੋਚਿਆ ਸੀ ਵੀ ਆਪਾਂ ਆਪਣੇ ਹੱਥੀਂ ਤਿਆਰ ਕਰਵਾਉਣੇ ਆ। ਤੇ ਰੈਕਸਨ ਵੀ ਚਾਹੀਦੀ ਆ ਸਾਨੂੰ ਜਿਹੜਾ ਗੱਦਿਆਂ ਤੇ ਕਵਰ ਚਾੜਨਾ ਵਾ, ਉਹ ਵੀ ਅਸੀਂ ਲੁਧਿਆਣੇ ਤੋਂ ਹੀ ਜਵਾਹਰ ਨਗਰ ਕੈਂਪ ਤੋਂ ਉੱਥੋਂ ਰੈਕਸਨ ਲੈਣੀ ਆ। ਉਹਦੇ ਬਾਰੇ ਵੀ ਜੇ ਕੋਈ ਭੈਣ ਭਰਾ ਸਾਡੇ ਨਾਲ ਸਪੋਰਟ ਕਰਨੀ ਚਾਹੁੰਦਾ ਤਾਂ ਉਹ ਵੀ ਅਸੀਂ ਤੁਹਾਨੂੰ ਗਾਈਡ ਕਰ ਦਾਂਗੇ ਕਿਹੜੀ ਦੁਕਾਨ ਤੋਂ ਲੈ ਰਹੇ ਆ, ਉੱਥੋਂ ਆਪਾਂ ਉਹ ਰੈਕਸ਼ਨ ਵੀ ਲਿਆ ਕੇ ਦੇ ਸਕਦੇ ਆ। ਇਹ ਗੱਦਿਆਂ ਦਾ ਜਿਹੜਾ ਟੋਟਲ ਬਿੱਲ ਬਣਿਆ ਵਾ, ਤਿੰਨ ਸੌ ਗੱਦਾ ਵਾ, ਛੱਤੀ ਸੌ ਰੁਪਏ ਦੇ ਹਿਸਾਬ ਨਾਲ ਵੀਰੇ ਉਹਨਾਂ ਨੇ ਲਾਇਆ ਵਾ ਤੇ ਸੱਤ ਲੱਖ ਸੱਠ ਹਜ਼ਾਰ ਦਾ ਇਹ ਆ। ਟੋਟਲ ਕਿੰਨਾ ਬਣਿਆ ਵੀਰੇ? ਦੇਖਿਓ ਲਾਸਟ ਬਿੱਲ ਕਿੱਥੇ ਆ।
ਇੱਕ ਆਹ ਹੈਗਾ ਜੀ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਬਿੱਲ ਇੱਕ ਆ ਜੀ ਤੇ ਸੱਤ ਲੱਖ ਸੱਠ ਹਜ਼ਾਰ ਰੁਪਏ ਦਾ ਬਿੱਲ ਇੱਕ ਆ। ਗਿਆਰਾਂ ਲੱਖ ਚਾਲੀ ਹਜ਼ਾਰ ਰੁਪਏ ਦੇ ਜਿਹੜੇ ਇਹ ਇਕੱਲੇ ਗੱਦੇ ਆ ਜਿਹੜੇ ਇਹ ਹੋਏ ਨੇ ਕੰਪਲੀਟ। ਹਾਂਜੀ, ਗਿਆਰਾਂ ਲੱਖ ਰੁਪਏ ਦੇ, ਗਿਆਰਾਂ ਲੱਖ ਕਿੰਨੇ?
ਗਿਆਰਾਂ ਗਿਆਰਾਂ ਲੱਖ ਚਾਲੀ ਹਜ਼ਾਰ ਦੇ।
ਗਿਆਰਾਂ ਲੱਖ ਚਾਲੀ ਹਜ਼ਾਰ ਦੇ। ਤੇ ਇਹ ਜ਼ਰੂਰ ਤੁਸੀਂ ਉੱਥੇ ਵੀਰ ਉਹਨਾਂ ਦੀ ਦੁਕਾਨ ਤੇ ਸੰਪਰਕ ਕਰਕੇ ਜਿੰਨਾ ਕੁ ਵੀ ਕੋਈ ਭੈਣ ਭਰਾ ਹਿੱਸਾ ਪਾ ਸਕਦਾ ਤਾਂ ਜ਼ਰੂਰ ਸਾਡੀ ਸਪੋਰਟ ਕਰਿਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।